ਅਨਿਲ ਬੰਸਲ ਨਾਨਾ, ਪ੍ਰਧਾਨ ਵਪਾਰ ਮੰਡਲ ਬਰਨਾਲਾ ਤੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਪੰਜਾਬ। ਤੇ ਜਿਹੜੀ ਨਗਰ ਨਿਗਮ ਵੱਲੋਂ ਵਪਾਰੀਆਂ ਦੇ ਵਿਰੁੱਧ ਨਜਾਇਜ਼ ਕਾਰਵਾਈ ਕੀਤੀ ਹੈ, ਅਸੀਂ ਉਹਦਾ ਵਿਰੋਧ ਕਰਦੇ ਹਾਂ ਤੇ ਕੀਤਾ ਵੀ ਹੈ। ਤੇ ਅਸੀਂ ਨਗਰ ਨਿਗਮ ਨੂੰ ਤੇ ਉਹਦੇ ਕਮਿਸ਼ਨਰ ਡੀ ਸਾਹਿਬ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਨਗਰ ਨਿਗਮ ਬਣੇ ਨੂੰ ਹਾਲੇ ਦੋ ਮਹੀਨੇ ਹੋਏ ਨੇ, ਠੀਕ ਹੈ। ਉਹਦੇ ਵਿੱਚ ਨਗਰ ਨਿਗਮ ਡਿਵੈਲਪਮੈਂਟ ਕਰਨ ਨੂੰ ਬਣਿਆ, ਨਾ ਕਿ ਨਗਰ ਨਿਗਮ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਸਤੇ ਬਣਿਆ, ਠੀਕ ਹੈ। ਬਾਕੀ ਰਹੀ ਗੱਲ ਜਿਹੜੇ ਕੋਈ ਸਰਕਾਰੀ ਨਜਾਇਜ਼ ਕਬਜ਼ੇ ਹੋਏ ਨੇ, ਕੋਈ ਹੋਰ ਮੋੜਾਂ 'ਤੇ ਨਜਾਇਜ਼ ਕਬਜ਼ੇ ਹੋਏ ਹੋਏ ਨੇ, ਉਹਨਾਂ ਨੂੰ ਹਟਾਇਆ ਜਾਵੇ। ਐਂ ਵਪਾਰੀਆਂ ਨੂੰ ਤੰਗ ਕਰਕੇ ਕੰਮ ਨਹੀਂ ਚੱਲਣਾ। ਪਹਿਲਾਂ ਨਗਰ ਨਿਗਮ ਹੈ ਸ਼ਹਿਰ ਦੀ ਡਿਵੈਲਪਮੈਂਟ ਕਰੇ, ਡਿਵੈਲਪਮੈਂਟ ਕਰਨ ਵਾਸਤੇ ਬਣਿਆ। ਸੜਕਾਂ ਟੁੱਟੀਆਂ ਹੋਈਆਂ ਛੇ ਛੇ ਮਹੀਨੇ ਹੋ ਗਏ, ਸਾਰੀਆਂ ਗਲੀਆਂ ਸਾਲ ਸਾਲ ਟੁੱਟੀਆਂ ਰਹੀਆਂ, ਲੋਕਾਂ ਨੇ ਨਰਕ ਭੋਗਿਆ, ਠੀਕ ਹੈ। ਹਾਲੇ ਵੀ ਸੜਕਾਂ ਟੁੱਟੀਆਂ ਹੋਈਆਂ, ਇਹਨਾਂ ਦੇ ਟੈਂਡਰ ਹੋ ਗਏ, ਕੁਛ ਨਹੀਂ ਹੋਇਆ। ਆਹ ਡਿਵਾਈਡਰ ਟੁੱਟੇ ਪਏ ਨੇ, ਇੰਗਲੈਂਡਾਂ ਟੁੱਟੀਆਂ ਪਈਆਂ। ਆਹ ਏਡੀ ਵੱਡੀ ਹਰੇਵਾਈ ਲੱਗੀ ਹੋਈ ਸੀ, ਇਹਦਾ ਕਮੇਟੀ ਨੇ, ਨਗਰ ਨਿਗਮ ਨੇ ਉਜਾੜਾ ਕਰਤਾ। ਇਹ ਪਹਿਲਾਂ ਆਪਦੇ ਮੰਜੇ ਥੱਲੇ ਸੋਟਾ ਮਾਰਨ, ਅੱਠ ਅੱਠ ਦਸ ਦਸ ਪਰਸੈਂਟ ਕਮਿਸ਼ਨ ਲੈ ਕੇ ਖਾਈ ਜਾਂਦੇ ਆ। ਕਾਹਦੀ ਡਿਵੈਲਪਮੈਂਟ ਹੈ? ਸ਼ਹਿਰ ਦਾ ਨਰਕ ਬਣਿਆ ਪਿਆ, ਹਰ ਜਗ੍ਹਾ ਗੰਦਗੀ ਵੀ ਆ। ਦੇਖੋ ਕੂੜੇ ਦੇ ਢੇਰ ਲੱਗੇ ਪਏ ਨੇ, ਬੱਸ ਸਟੈਂਡ ਵਗ ਜਾਓ, ਸਟੇਸ਼ਨ 'ਤੇ ਵਗ ਜਾਓ।
ਅ, ਪ੍ਰਧਾਨ ਜੀ, ਜੇ ਨਗਰ ਨਿਗਮ ਵੱਲ- ਜੇ ਨਗਰ ਨਿਗਮ ਵੱਲੋਂ ਅ, ਦੁਕਾਨਦਾਰਾਂ ਤੇ ਕਾਰਵਾਈ ਕੀਤੀ ਹੈ, ਕੀ ਐਕਸ਼ਨ ਲਿਆ ਜਾਵੇਗਾ?
ਜੇ ਨਗਰ ਨਿਗਮ ਵੱਲੋਂ, ਪ੍ਰਸ਼ਾਸਨ ਵੱਲੋਂ ਕੋਈ ਵੀ ਕਿਸੇ ਵਪਾਰੀ ਭਰਾ 'ਤੇ ਕਾਰਵਾਈ ਕੀਤੀ ਗਈ, ਅਸੀਂ ਪਹਿਲਾਂ ਬਰਨਾਲਾ ਬੰਦ ਕਰਾਂਗੇ, ਸਾਰਾ ਜ਼ਿਲ੍ਹਾ ਧਰਨਾ ਲਾਵਾਂਗੇ ਇਹਨਾਂ ਦੇ ਖਿਲਾਫ, ਫਿਰ ਪੰਜਾਬ ਬੰਦ ਦੀ ਕਾਲ ਦੇ ਕੇ ਇਹਨਾਂ ਨੂੰ ਦੱਸਾਂਗੇ ਵਪਾਰੀ ਕਮਜ਼ੋਰ ਨਹੀਂ ਹੈਗੇ, ਇਹ ਕੋਈ ਧੱਕਾ ਨਹੀਂ ਚੱਲਣਾ। ਜੇ ਕੋਈ ਕਿਸੇ ਨੂੰ ਪ੍ਰੋਬਲਮ ਹੈਗੀ ਤਾਂ ਵਪਾਰੀਆਂ ਦੀ ਆਪਾਂ ਜਗ੍ਹਾ ਨਿਸ਼ਚਿਤ ਕਰ ਦਾਂਗੇ ਵੀ ਇੱਥੇ ਤੱਕ ਸਮਾਨ ਲਾ ਸਕਦੇ ਹੋ, ਨਹੀਂ ਲਾ ਸਕਦੇ। ਇੱਕ ਮਤਲਬ ਕਿ ਸਿਸਟਮ ਬਣੂਗਾ। ਉਹਦੇ ਵਾਸਤੇ ਜਿਹੜੇ ਨਗਰ ਨਿਗਮ ਦੇ ਕਮਿਸ਼ਨਰ ਨੇ, ਡੀ ਸਾਹਿਬ ਨੇ ਜਾਂ ਹੁਣ ਨਵੇਂ ਡੀ ਸੀ ਆ ਰਹੇ ਨੇ, ਉਹਨਾਂ ਦੀ ਬਦਲੀ ਹੋ ਗਈ, ਵਪਾਰ ਮੰਡਲ ਨਾਲ ਮੀਟਿੰਗ ਕਰਨ। ਸਾਡਾ ਇੰਡੀਆ ਲੈਵਲ 'ਤੇ, ਪੰਜਾਬ ਲੈਵਲ 'ਤੇ ਰਜਿਸਟਰਡ ਵਪਾਰ ਮੰਡਲ ਹੈ, ਘਰੇ ਬੈਠਾ ਬਣਿਆ ਹੋਇਆ ਵਪਾਰ ਮੰਡਲ ਨਹੀਂ ਹੈਗਾ। ਅਤੇ ਇਸ ਕਰਕੇ ਸਾਨੂੰ ਕਿਸੇ ਨੇ ਕੋਈ ਮੀਟਿੰਗ 'ਚ ਨਹੀਂ ਬੁਲਾਇਆ। ਮੀਟਿੰਗ ਕਰਨ, ਮੀਟਿੰਗ ਕਰਕੇ ਜਿਹੜੀ ਕੋਈ ਜਾਇਜ਼ ਗੱਲ ਹੋਊ, ਉੱਥੇ ਅਸੀਂ ਪ੍ਰਸ਼ਾਸਨ ਦਾ ਵੀ ਸਾਥ ਦੇਵਾਂਗੇ, ਵਪਾਰੀਆਂ ਨੂੰ ਕਵਾਂਗੇ ਵੀ ਆਹ ਹੱਦਬੰਦੀ ਹੋਈ ਹੈ, ਇੱਥੇ ਤੱਕ ਆਪਾਂ ਸਮਾਨ ਲਾ ਸਕਦੇ ਹਾਂ। ਐਂ ਗੁੰਡਾਗਰਦੀ ਧੱਕਾ ਨਹੀਂ ਅਸੀਂ ਚੱਲਣ ਦੇਵਾਂਗੇ ਵੀ ਖਾ ਕੇ ਅੱਠ ਅੱਠ ਦਸ ਰੁਪਏ ਕਮਿਸ਼ਨ ਅਤੇ ਲੋਕਾਂ ਨੂੰ ਆ ਕੇ ਇੱਥੇ ਤੁਸੀਂ ਤੰਗ ਕਰੀ ਜਾਂਦੇ ਹੋ। ਜੇ ਤੁਹਾਨੂੰ ਤਨਖਾਹ ਮਿਲਦੀਆਂ, ਵਪਾਰੀ ਟੈਕਸ ਭਰਦਾ ਤਾਂ ਮਿਲਦੀਆਂ। ਕਰੋੜਾਂ ਰੁਪਏ ਵਪਾਰੀਆਂ ਨੇ ਲਾਏ ਹੋਏ ਨੇ, ਕੋਈ ਵਪਾਰੀ ਇੱਥੇ ਫੜੀਆਂ ਲਾਈ ਨਹੀਂ ਬੈਠੇ।
ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ, ਮੈਂ ਇੱਕ ਵਪਾਰੀ ਹਾਂ, ਸਦਰ ਬਾਜ਼ਾਰ ਵਿੱਚ ਮੇਰੀ ਦੁਕਾਨ ਹੈ। ਜੋ ਨਗਰ ਨਿਗਮ ਵੱਲੋਂ ਕਾਰਵਾਈ ਕੀਤੀ ਗਈ ਹੈ, ਇਹ ਸਦਸ ਵਪਾਰੀ ਦਾ ਧੱਕਾ ਹੋ ਰਿਹਾ ਹੈ। ਦੇਖੋ, ਜੇ ਵਪਾਰੀ ਨੇ ਕੋਈ ਸਮਾਨ ਮਾੜਾ ਮੋਟਾ ਬਾਹਰ ਲਾ ਲਿਆ, ਠੀਕ ਹੈ ਨਾ ਜੀ, ਕਿਉਂਕਿ ਮੰਡੀ ਹੈ, ਕੋਈ ਇਹ ਤਾਂ ਹੈ ਨਹੀਂ ਵੀ ਚੰਡੀਗੜ੍ਹ ਹੈ, ਠੀਕ ਹੈ ਨਾ ਜੀ, ਇਹ ਮੰਡੀ ਹੈ। ਤੁਸੀਂ ਧੱਕਾ ਕਰ ਰਹੇ ਹੋ ਵਪਾਰੀ ਦਾ ਪੂਰਾ, ਵੀ ਹੈਂਗਰ ਦਾ ਬਾਹਰ ਲਾਤੇ, ਉਹ ਵੀ ਕਿਉਂ ਲਾਤੇ, ਉਹ ਵੀ ਚੱਕੋ ਜੀ। ਇਸ ਕਰਕੇ ਧਿਆਨ ਇਹਨਾਂ ਦਾ ਆ ਗਿਆ। ਜਿਹੜੀ ਟ੍ਰੈਫਿਕ ਜਿਹੜੀ ਸਮੱਸਿਆ ਸਦਰ ਬਾਜ਼ਾਰ ਦੇ ਵਿੱਚ ਚੱਲ ਰਹੀ ਹੈ, ਤੁਸੀਂ ਬਾਰਾਂ ਵਜੇ ਤੋਂ ਬਾਅਦ ਆ ਕੇ ਦੇਖਿਓ, ਕਿਸੇ ਦੁਕਾਨ ਦਾ ਤੁਸੀਂ ਵੜਨਾ ਹੈ ਤਾਂ ਤੁਹਾਨੂੰ ਜਗ੍ਹਾ ਨਹੀਂ ਮਿਲਦੀ। ਇੰਨੇ ਕਾਰਾਂ ਖੜੀਆਂ ਨੇ, ਇੰਨੇ ਗੱਡੀਆਂ ਖੜੀਆਂ ਨੇ, ਉਹਦੇ ਬਾਅਦ ਕਿਸੇ ਧਿਆਨ ਨਹੀਂ ਹੈ, ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ। ਹਰ ਇੱਕ ਵਪਾਰੀ ਪ੍ਰਸ਼ਾਸਨ ਦੀ ਹੈਲਪ ਕਰਨ ਨੂੰ ਤਿਆਰ ਹੈ, ਪ੍ਰਸ਼ਾਸਨ ਨਾਲ ਖੜਾ ਹੈ, ਪਹਿਲਾਂ ਵੀ ਖੜਾ ਸੀ, ਹੁਣ ਵੀ ਖੜਾ ਹੈ। ਪਰ ਜੇ ਇਹ ਧੱਕਾ ਹੋਊਗਾ ਤੇ ਕੋਈ ਨਾਲ ਨਹੀਂ ਖੜਦਾ। ਦੇਖੋ, ਵਪਾਰ ਮੰਡਲ ਸਾਡੇ ਨਾਲ ਖੜਾ ਹੈ, ਸਾਡੇ ਪ੍ਰਧਾਨ ਜੀ ਵੀ ਸਾਡੇ ਨਾਲ ਨੇ, ਹਮੇਸ਼ਾ ਕਹਿੰਦੇ ਨੇ ਵੀ ਆਪਾਂ ਪ੍ਰਸ਼ਾਸਨ ਸਾਥ ਦੇਣਾ ਔਰ ਦਿੰਦੇ ਵੀ ਹੈ।
ਪਰ ਜੇ ਸਾਡੇ ਨਾਲ ਧੱਕਾ ਹੋਊਗਾ, ਦੇਖੋ ਇਹ ਚੀਜ਼ ਕੋਈ ਵਪਾਰੀ ਬਰਦਾਸ਼ਤ ਨਹੀਂ ਕਰੂਗਾ, ਠੀਕ ਹੈ ਨਾ ਜੀ। ਰਹੀ ਗੱਲ ਬਾੜ ਦੀ, ਹੁਣ ਸਾਡਾ ਬਾੜ ਹੈ, ਸਦਰ ਬਾਜ਼ਾਰ ਹੈ, ਮੇਨ ਬਾਜ਼ਾਰ ਸ਼ਹਿਰ ਦਾ, ਸ਼ਹਿਰ ਦੀ ਕਰੀਮ ਹੈ ਇਹ। ਇਹਦਾ ਹਾਲ ਹੋ ਕੀ ਹੈ? ਸੀਵਰੇਜ ਪਾਇਆ ਇਹਨਾਂ ਨੇ, ਛੇ ਮਹੀਨੇ ਹੋ ਗਏ, ਪੈਸਾ ਵੀ ਆ ਗਿਆ, ਫੰਡ ਪਾਸ ਵੀ ਹੋ ਗਿਆ, ਸਭ ਕੁਝ ਹੋ ਗਿਆ, ਉਹ ਬੈਗ ਕਿੱਥੇ ਗਿਆ ਜੀ? ਕੋਈ ਸੁਣਵਾਈ ਨਹੀਂ ਹੈ ਕਿਸੇ ਦੀ। ਅਸੀਂ ਅਸੀਂ ਬੜੇ ਧਰਨੇ ਲਾਏ ਨੇ, ਬਥੇਰੇ ਅਸੀਂ ਰੋਸ਼ਨਾ ਕੀਤੇ ਨੇ, ਕੋਈ ਸੁਣਵਾਈ ਨਹੀਂ ਹੋਈ। ਗੱਡੀਆਂ ਡਿੱਗੀ ਜਾਂਦੇ ਇੱਥੇ, ਐਕਸੀਡੈਂਟ ਹੁੰਦੇ ਨੇ, ਤਾਂ ਹੁਣ ਇੱਕ ਮੀਂਹ ਪੈ ਜੇ, ਤੁਸੀਂ ਦੇਖਿਓ ਤੇ ਹਾਲ ਕੀ ਹੁੰਦਾ ਜੀ। ਇਹਦਾ ਕਿਸੇ ਧਿਆਨ ਨਹੀਂ ਹੈ ਨਹੀਂ ਕਿਸੇ ਦਾ। ਵਪਾਰ ਤਾਂ ਪਹਿਲੀ ਬੰਦੀ ਜਾ ਰਿਹਾ ਦੋ ਸਾਲ ਤੋਂ, ਲੋਕ ਭੁੱਖੇ ਮਰਦੇ ਨੇ। ਜੇ ਰੋਟੀ ਖਾਂਦੇ ਨੇ ਤਾਂ ਬੱਚਾ ਗਿਆ, ਬੱਚਾ ਕਰਾਉਣ ਵਾਲੇ ਨੇ, ਕਰਾ ਲੈਂਦੇ ਨੇ, ਅਕਸ ਪਿੱਛੇ ਕਰੋ ਜੀ, ਆ ਬੋਰਡ ਚੱਕ ਕੇ ਲੈ ਗਏ ਜੀ, ਹੈਂਗਰ ਲਾਹੋ ਜੀ। ਇਹ ਗੱਲਾਂ ਕੋਈ ਦਮ ਹੈ? ਤੁਸੀਂ ਬਹਿ ਕੇ ਇੱਕ ਵਪਾਰ ਮੰਡਲ ਨਾਲ ਸਾਡੀ ਮੀਟਿੰਗ ਕਰੋ, ਸਾਰੇ ਵਪਾਰੀ ਮੀਟਿੰਗ ਕਰਾਓ, ਵਪਾਰ ਮੰਡਲ ਪ੍ਰਧਾਨ ਨੂੰ ਬੁਲਾਓ, ਮੈਨੇਜਮੈਂਟ ਬੁਲਾਓ, ਹੁਣ ਦੱਸੋ ਵੀ ਜੀ ਦੇਖੋ ਜਿਹੜੇ ਦੁਕਾਨਦਾਰ ਨੇ ਵੀ ਇਹ ਜਿਹੜਾ ਸਮਾਨ ਲੈਣਾ ਬਾਹਰ ਲਾਉਂਦੇ ਨੇ, ਇੰਨਾ ਨਹੀਂ ਲਾਉਣਾ ਜਾਂ ਇੰਨਾ ਲਾਉਣਾ, ਕੋਈ ਸੀਮਾ ਤੈਅ ਕਰਨ। ਵਪਾਰੀ ਹਮੇਸ਼ਾ ਵਪਾਰ ਮੰਡਲ ਨਾਲ ਹੈ, ਪ੍ਰਸ਼ਾਸਨ ਨਾਲ ਖੜ੍ਹਾ ਹੈ, ਹਰ ਪੱਖੋਂ ਅਸੀਂ ਹਰ ਨੂੰ ਤਿਆਰ ਹੈ।
ਇਹ ਜੀ ਨਗਰ ਨਿਗਮ ਵੱਲੋਂ ਲਗਾਤਾਰ ਪਿਛਲੇ ਹਫਤੇ ਤੋਂ ਐਨਕਰੋਚਮੈਂਟ ਹਟਾਉਣ ਵਾਸਤੇ ਸਾਡੀ ਤੇ ਬਾਜ਼ਾਰੀ ਟੀਮ ਲਗਾਤਾਰ ਕਰ ਰਹੀ ਸੀਗੇ। ਜਿਹੜੇ ਕੱਲ੍ਹ ਇੰਸੀਡੈਂਟ ਹੋਇਆ, ਉਹਦੇ ਖਿਲਾਫ ਅਸੀਂ ਐਕਸ਼ਨ ਵੀ ਲਵਾਂਗੇ ਤੇ ਨਾਲ ਦੀ ਨਾਲ ਮੈਂ ਜ਼ਿਲ੍ਹੇ ਦੀ, ਇਹ ਨਾ ਸਿਰਫ ਨਗਰ ਨਿਗਮ ਦੇ ਵਿੱਚ ਹੋ ਰਿਹਾ ਬਲਕਿ ਸਾਰੇ ਮਿਊਨਿਸਪਲ ਕੌਂਸਲਾਂ ਦੇ ਵਿੱਚ ਅਸੀਂ ਜਿਹੜੇ ਐਨਕਰੋਚਮੈਂਟ ਹਟਾਉਣ ਵਾਲੀ ਚੀਜ਼ ਹੈ, ਉਹ ਅਸੀਂ ਸ਼ੁਰੂ ਕਰ ਰਹੇ ਨੇ। ਇਹਦਾ ਮੇਨ ਮਕਸਦ ਇਹ ਹੈ ਕਿ ਜਿਹੜੀ ਟ੍ਰੈਫਿਕ ਹੈ, ਕਿਉਂਕਿ ਉੱਥੇ ਸਿਵਲ ਹਸਪੀਟਲ ਵੀ ਹੈ, ਉੱਥੇ ਕੋਈ ਦਿੱਕਤ ਨਾ ਹੋਵੇ ਤੇ ਲੋਕਾਂ ਦੀ ਟ੍ਰੈਫਿਕ ਦੀ ਕਾਫੀ ਪਰੇਸ਼ਾਨੀ ਸੀਗਾ, ਨਾ ਕਿ ਆਪਣੀ ਬਰਨਾਲਾ ਬਟ ਭਦੌੜ ਤੇ ਤਪਾ ਤੇ ਧਨੌਲਾ ਉੱਤੇ ਸਾਰੇ ਸ਼ੁਰੂ ਹੋਣੀ। ਮੈਂ ਦੁਬਾਰਾ ਬੇਨਤੀ ਕਰਨਾ ਚਾਹਾਂਗਾ ਮਾਰਕੀਟ ਕਮੇਟੀ ਦੇ ਨੁਮਾਇੰਦੇ ਤੇ ਸਾਰੇ ਨਗਰ ਨਿਵਾਸੀ ਨੂੰ ਕਿ ਨਗਰ ਨਿਗਮ ਦੀ ਜਿਹੜੀ ਮੁਹਿੰਮ ਹੈ, ਉਹਦੇ ਨਾਲ ਸਾਥ ਦੇਣ। ਜੇਕਰ ਜਿਹੜੀ ਆਪਣੀ ਸਰਕਾਰੀ ਕੰਮ ਦੇ ਵਿੱਚ ਕੋਈ ਅੜਚਨ ਪਾਉਂਦੇ ਨੇ, ਉਹਨਾਂ ਦੇ ਖਿਲਾਫ ਬਣਦੀ ਲੀਗਲ ਕਾਰਵਾਈ ਕਰਵਾਈ ਜਾਵੇਗੀ।
ਸਰ, ਨਗਰ ਨਿਗਮ ਵੱਲੋਂ ਪਹਿਲਾਂ ਨੋਟਿਸ ਜਾਰੀ ਕੀਤੇ ਗਏ ਆ, ਫੇਰ ਵੀ ਸਮਾਨ ਲੋਕਾਂ ਵੱਲੋਂ ਹਟਾਏ ਨਹੀਂ ਗਏ, ਇਹਨੂੰ ਕਿਵੇਂ ਦੇਖਦੇ ਹੋ?
ਜਿਹੜੇ ਨੋਟਿਸ ਜਾਰੀ ਹੋਏ ਨੇ, ਉਹ ਪ੍ਰੋਪਰ ਪ੍ਰੋਸੀਜਰ ਰਾਹੀਂ ਅਸੀਂ ਲਗਭਗ ਦੋ ਸੌ ਦੇ ਕਰੀਬ ਨੋਟਿਸਸ ਜਾਰੀ ਹੋਏ ਹੋਏ ਨੇ। ਜੇਕਰ ਇਹਦੇ ਬਾਵਜੂਦ ਕੋਈ ਆਪਣੀ ਜਿਹੜੇ ਸ਼ਾਪਕੀਪਰ ਨੇ ਜਾਂ ਜਿੰਨੇ ਵੀ ਰੇਹੜੀ ਨੇ ਬਿਨਾਂ ਪ੍ਰਵਾਨਗੀ ਤੋਂ ਲਾਉਂਦੇ ਨੇ, ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਉਹ ਅਸੀਂ ਅਮਲ 'ਚ ਲਿਆਵਾਂਗੇ।